ਆਮਦਨ ਕਰ ਵਿਭਾਗ ਦੀ ਸਖਤ ਨੀਤੀ ਅਤੇ ਆਟੋਮੈਟਿਕ ਡੇਟਾ ਮੈਚਿੰਗ ਵਰਗੇ ਸਾਧਨਾਂ ਦੀ ਵਰਤੋਂ ਦੇ ਨਾਲ ਟੈਕਸ ਦਾਤਾਵਾਂ ਨੇ ਆਪਣੀਆਂ ਵਿਦੇਸ਼ੀ ਜਾਇਦਾਦਾਂ ਅਤੇ ਆਮਦਨ ਦੇ ਵੇਰਵੇ ਸਰਕਾਰ ਨੂੰ ਦੇਣ ਦੇ ਵਿੱਚ ਬਹੁਤ ਤੇਜ਼ੀ ਦਿਖਾਈ ਹੈ। ਵਿੱਤ ਮੰਤਰਾਲੇ ਦੇ ਮੁਤਾਬਕ ਮੁਲਾਂਕਣ ਸਾਲ 2024 ਤੇ 25 ਦੇ ਵਿੱਚ 2.31 ਲੱਖ ਟੈਕਸ ਦਾਤਾਵਾਂ ਨੇ ਆਪਣੀ ਵਿਦੇਸ਼ੀ ਜਾਇਦਾਦਾਂ ਅਤੇ ਆਮਦਨ ਦੇ ਵੇਰਵੇ ਦਿੱਤੇ, ਜੋ ਕਿ ਪਿਛਲੇ ਸਾਲ 1.59 ਲੱਖ ਤੋਂ 45% ਜ਼ਿਆਦਾ ਹੈ। ਸੋ ਇਸ ਸਮੇਂ ਦੇ ਦੌਰਾਨ 24,000 ਤੋਂ ਉੱਪਰ ਟੈਕਸ ਦਾਤਾਵਾਂ ਨੇ ਆਪਣੇ ਆਮਦਨ ਕਰ ਰਿਟਰਨ ਦੀ ਸਮੀਖਿਆ ਕੀਤੀ, ਜਦੋਂ ਕਿ 5483 ਨੇ ਦੇਰ ਦੇ ਨਾਲ ਰਿਟਰਨ ਦਾਇਰ ਕੀਤੇ। 29 ਤੋਂ 200 ਕਰੋੜ ਰੁਪਏ ਦੀ 29,208 ਕਰੋੜ ਰੁਪਏ ਦੀ ਵਿਦੇਸ਼ੀ ਜਾਇਦਾਦ ਅਤੇ 1099.88 ਕਰੋੜ ਰੁਪਏ ਦੀ ਵਾਧੂ ਵਿਦੇਸ਼ੀ ਆਮਦਨ ਦਾ ਐਲਾਨ ਕੀਤਾ। ਆਮਦਨ ਕਰ ਵਿਭਾਗ ਨੇ ਆਟੋਮੈਟਿਕ ਡੇਟਾ ਮੈਚਿੰਗ ਅਤੇ ਹੋਰ ਵਰਗੇ ਅੰਤਰਰਾਸ਼ਟਰੀ ਸਹਿਯੋਗ ਢਾਂਚੇ ਦੇ ਰਾਹੀਂ 108 ਤੋਂ ਵੱਧ ਦੇਸ਼ਾਂ ਤੋਂ ਵਿੱਤੀ ਜਾਣਕਾਰੀ ਪ੍ਰਾਪਤ ਕੀਤੀ। ਵਿਭਾਗ ਨੇ 19,501 ਟੈਕਸ ਦਾਤਾਵਾਂ ਨੂੰ SMS ਅਤੇ ਈਮੇਲ ਦੇ ਰਾਹੀਂ ਆਪਣੇ ਵੇਰਵੇ ਅਪਡੇਟ ਕਰਨ ਦੀ ਸਲਾਹ ਦਿੱਤੀ। ਇਸ ਤੋਂ ਇਲਾਵਾ 2024 ਦੇ ਵਿੱਚ 30 ਜਾਗਰੂਕਤਾ ਸੈਸ਼ਨ ਦੇ ਰਾਹੀਂ 8500 ਤੋਂ ਵੱਧ ਲੋਕਾਂ ਨੂੰ ਵਿਦੇਸ਼ੀ ਜਾਇਦਾਦਾਂ ਦੇ ਐਲਾਨ ਦੇ ਬਾਰੇ ਜਾਣਕਾਰੀ ਦਿੱਤੀ ਗਈ ਸੀ। ਵਿੱਤ ਮੰਤਰਾਲੇ ਨੇ ਕਿਹਾ ਹੈ ਕਿ ਡੇਟਾ ਆਧਾਰਿਤ ਪਹੁੰਚ ਅਤੇ ਪਾਰਦਰਸ਼ਤਾ ਤੇ ਧਿਆਨ ਕੇਂਦਰਿਤ ਕਰਨ ਦੇ ਨਾਲ ਟੈਕਸ ਦਾਤਾਵਾਂ ਦੇ ਵਿੱਚ ਜਾਗਰੂਕਤਾ ਵਧੀ ਹੈ।